ਲੰਡਨ ਕੇ ਲਈ ਰਵਾਨਾ ਹੋ ਗਿਆ।
ਸਾਰੇ ਨੂੰ ਵੀਰੇ ਕਹਿਣਾ ਚਾਹੁੰਦਾ ਸੀ, ਤੂੰ ਕਰ ਲੈ ਪਹਿਲਾਂ ਕੱਟਣਾ।
ਕਿਸੇ ਦੇ ਅੱਗੇ ਜਾਣ ਦਾ।
ਇੱਥੇ ਤਾਂ ਹੋ ਜਾ
ਹੂੰ।
ਫਿਰ ਹੋ ਜਾ।
ਇਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਹੋਇਆ?
ਦੇਖੋ ਜੀ, ਮੈਂ ਮਾਡਲ ਟਾਊਨ ਤੋਂ ਇੱਕ ਅਹੁਦੇਦਾਰ ਹੋਣ ਦੇ ਨਾਤੇ ਜਿਹੜਾ ਅਸ਼ਮਨ ਸੀਗੇ, ਅਸ਼ਮਨ ਨੂੰ ਤੇ ਮੈਂ ਥੋੜ੍ਹਾ ਜਾਣਦਾ ਸੀਗਾ, ਪਰ ਜੋ ਇਹਨਾਂ ਦੇ ਦਾਦਾ ਜੀ ਨੇ ਉਹਨਾਂ ਨੂੰ ਮੈਂ ਜਾਣਦਾ ਸੀਗਾ। ਇਹਨਾਂ ਦਾ ਡੈਡੀ ਪਲੀਜ਼ ਦੇ ਨਾਮ 'ਤੇ ਇੱਥੇ ਬਾਹਰ ਸ਼ੋਰੂਮ ਸੀਗਾ ਸੰਜੇ ਕਰਾਟੇ ਦੇ ਨਾਲ, ਅਤੇ ਜੋ ਕਿ ਇਹ ਬੱਚਾ ਅਸ਼ਮਨ ਅੱਜ ਤੋਂ ਇੱਕ ਸਾਲ ਪਹਿਲਾਂ ਹੀ ਅ, ਇੰਗਲੈਂਡ ਯੂਕੇ 'ਚ ਗਿਆ ਹੈਗਾ ਆ ਅਤੇ ਇਹ ਐਮ ਬੀ ਏ ਉੱਥੇ ਕਰਨ ਲਈ ਗਿਆ ਸੀਗਾ, ਜੋ ਕਿ ਆਉਣ ਵਾਲੇ ਪੰਦਰਾਂ ਦਿਨਾਂ ਬਾਅਦ ਇਹਨੂੰ ਇੱਕ ਉੱਥੋਂ ਡਿਗਰੀ ਮਿਲਣੀ ਸੀਗੀ। ਅਤੇ ਇਹਦੇ ਦਾਦਾ ਜੀ ਨੇ ਜੋ ਦੱਸਿਆ ਕਿ ਮੈਨੂੰ ਬੜੀ ਖੁਸ਼ੀ ਸੀਗੀ ਕਿ ਮੇਰੇ ਪੋਤੇ ਨੂੰ ਉੱਥੇ ਡਿਗਰੀ ਮਿਲਣੀ ਆ ਅਤੇ ਮੈਂ ਉੱਥੇ ਜਾਣਾ ਹੈਗਾ ਆ। ਅਤੇ ਇਹਦੀ ਪੰਦਰਾਂ ਤਰੀਕ ਨੂੰ ਇਹਦਾ ਬਰਥਡੇ ਸੀਗਾ, ਜਨਮ ਦਿਨ ਸੀਗਾ, ਜੋ ਕਿ ਉੱਥੇ ਆਪਣੇ ਫਰੈਂਡ ਦੇ ਨਾਲ ਇਹਨੇ ਕੇਕ ਵਗੈਰਾ ਜੋ ਕਿ ਸਾਂਝਾ ਕੀਤਾ, ਕੱਟਿਆ ਬਰਥਡੇ ਦਾ। ਉਹਦੇ ਬਾਅਦ ਜਿਹੜੇ ਇਹਦੇ ਫਰੈਂਡ ਸੀਗੇ ਉਹ ਮਤਲਬ ਇੱਕ ਆਪਣੇ ਰੂਮ 'ਚ ਚਲੇ ਗਿਆ, ਦੂਸਰਾ ਉੱਧਰ ਨੂੰ, ਅਤੇ ਇਹਨੇ ਕਿਹਾ ਹੋਏਗਾ ਕਿ ਮੈਂ ਆਪ ਚਲੇ ਜਾਂਦਾ ਹੈਗਾ ਆ, ਠੀਕ ਹੈ, ਜੋ ਕਿ ਪਤਾ ਲੱਗਾ ਹੈਗਾ ਆ। ਅਤੇ ਉਹਦੇ ਬਾਅਦ ਜਾਣ ਤੋਂ ਬਾਅਦ ਇਹਦੇ ਫਰੈਂਡਾਂ ਵਗੈਰਾ ਨੇ ਵੀ ਮਤਲਬ ਦੇਖਿਆ ਨਹੀਂ ਕਿ ਉਹ ਪਹੁੰਚ ਗਿਆ ਜਾਂ ਨਹੀਂ ਪਹੁੰਚਿਆ ਹੈਗਾ, ਜੋ ਕਿ ਦੋ ਤਿੰਨ ਦਿਨ ਬਾਅਦ ਜੋ ਹੁਣ ਪਤਾ ਲੱਗਾ ਹੈਗਾ ਆ ਕਿ ਜੋ ਕਿ ਅਸ਼ਮਨ ਜੋ ਹੈ ਉਹ ਆਪਣੇ ਪਰਿਵਾਰ ਨੂੰ, ਦੁਨੀਆ ਨੂੰ ਅਲਵਿਦਾ ਕਰ ਦਿੱ ਕਰ ਗਿਆ ਹੈਗਾ ਆ। ਉਹਦੇ ਫਾਦਰ ਸਾਹਿਬ ਨੇ ਕੱਲ੍ਹ ਜੋ ਆਪਣੀ ਅ, ਜਿਹੜਾ ਅਰਜੈਂਟ ਵਾਲਾ ਜੋ ਤਤਕਾਲ ਵਾਲਾ ਵੀਜ਼ਾ ਲਗਵਾ ਕੇ ਉਹ ਜਦੋਂ ਅੱਜ ਰਾਤੀ ਉੱਥੇ ਏਅਰਪੋਰਟ 'ਤੇ ਸੀਗੀ ਅਤੇ ਉਦੋਂ ਉਹਨਾਂ ਨੂੰ ਖਬਰ ਮਿਲੀ ਕਿ ਇੱਦਾਂ ਇੱਦਾਂ ਜੋ ਕਿ ਇਹਨਾਂ ਦਾ ਬੇਟਾ ਆ ਉਹ ਮਤਲਬ ਕਹਿਣ ਦਾ ਕਿ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਮੁੰਦਰ ਦੇ ਕਿਨਾਰਿਓਂ ਮਿਲੀ ਹੈਗੀ ਆ। ਅਤੇ ਬੜਾ ਮਾਤਮ ਛਾਇਆ ਹੋਇਆ ਆ ਉਹਨਾਂ ਦੇ ਘਰ 'ਚ ਵੀ, ਸਾਰੇ ਮਾਡਲ ਟਾਊਨ 'ਚ ਹੀ ਕਿਸੇ ਦੇ ਘਰ ਦੇ ਵਿੱਚੋਂ ਵੀਹ ਸਾਲ ਦਾ ਧੀ ਪੁੱਤ ਚਲੇ ਜਾਣਾ, ਉਹਦੇ ਨਾਲ ਦੁੱਖ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਜਿਸ ਬੰਦੇ ਦੀਆਂ ਇੰਨੀਆਂ ਆਪਣੇ ਪੋਤਰੇ ਨੂੰ।
उनके फादर के साथ बातचीत हुई आपकी?
ਉਹਨਾਂ ਦੇ ਫਾਦਰ ਸਾਹਿਬ ਨਾਲ ਕੱਲ ਅਸੀਂ ਆਪਣੇ ਉੱਥੇ ਬੈਠੇ ਸੀਗੇ ਤੇ ਮੇਰੇ ਮਿੱਤਰ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਗੱਲ ਕੀਤੀ ਸੀਗੀ। ਤਕਰੀਬਨ ਸਮਾਂ ਸੀ ਕੋਈ ਬਾਰਾਂ ਕੁ ਵਜੇ ਦਾ ਤੇ ਉਹ ਦਿੱਲੀ ਵੀਜ਼ਾ ਜਿਹੜਾ ਕਿ ਤਤਕਾਲ ਵਾਲਾ ਲਗਵਾਉਣ ਲਈ ਗਏ ਸੀਗੇ ਕਿ ਅਸੀਂ ਆਪਣੇ ਬੱਚੇ ਦੀ ਭਾਲ ਲਈ, ਕਿਉਂਕਿ ਪਹਿਲਾਂ ਮਿਸਿੰਗ ਹੀ ਸੀਗਾ।
कारणों का पता कारणों का पता चल सका कि क्या कारण रहे?
ਅ, ਹਾਲੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਾ ਜੀ। ਕਾਰਨ ਇਹੀ ਸੀਗਾ ਕਿ ਸਾਰੇ ਫਰੈਂਡ ਸੀਗੇ ਆਪਸ 'ਚ, ਉਹਨਾਂ ਨੇ ਜਿੱਦਾਂ ਸੈਲੀਬ੍ਰੇਟ ਕਰਦੇ ਹੈਗੇ ਆ, ਠੀਕ ਹੈ, ਤੇ ਸੈਲੀਬ੍ਰੇਟ ਕਰਨ ਤੋਂ ਬਾਅਦ ਕੀ ਭਾਣਾ ਵਰਤਿਆ, ਕਿੱਦਾਂ ਭਾਣਾ ਵਰਤਿਆ, ਇਹ ਜੋ ਉੱਥੋਂ ਦੀ ਗੌਰਮੈਂਟ ਆ ਜਾਂ ਉੱਥੋਂ ਦੀ ਪੁਲਿਸ ਹੈ, ਉਹ ਬੜੀ।
कब तक डेड बॉडी यहाँ?
ਡੈੱਡ ਬੋਡੀ ਤਾਂ ਹੁਣ ਉਹਨਾਂ ਨੇ ਸਿਸਟਮ ਦੇ ਨਾਲ ਹੀ ਦੇਣਾ ਹੈ ਜੀ, ਠੀਕ ਹੈ। ਮੇਰਾ ਖਿਆਲ ਹੈ ਕਿ ਯੰਗ ਹੈਗੇ ਨੇ ਤੇ ਉਹਦੇ ਕਰਕੇ ਜੋ ਆਪਣੀਆਂ ਪੂਰੀਆਂ ਫਾਰਮੈਲਟੀਆਂ ਕਰਕੇ, ਠੀਕ ਹੈ। ਅਸੀਂ ਤਾਂ ਉੱਥੋਂ ਦੀ ਗੌਰਮੈਂਟ ਨੂੰ ਵੀ ਇਹੀ ਤੁਹਾਡੇ ਮਾਧਿਅਮ ਦੇ ਦੁਆਰਾ ਇਹੀ ਅਪੀਲ ਕਰਦੇ ਹਾਂ ਕਿ ਜੋ ਇਹਦਾ ਪ੍ਰੋਸੈਸ ਹੈਗਾ ਆ, ਉਹ ਜਲਦੀ ਤੋਂ ਜਲਦੀ ਕਰਕੇ ਤੇ ਜੋ ਬੱਚੇ ਦੀ ਬਾਡੀ ਹੈ, ਉਹਨਾਂ ਦੇ ਡੈਡ ਵਗੈਰਾ ਨੂੰ ਦਿੱਤੀ ਜਾਵੇ ਤੇ।
Thank you.